ਬੋਲੇ ਸੋ ਨਿਹਾਲ। ਨਗਰ ਨਿਵਾਸੀ, ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਜਿੰਨੇ ਵੀ ਤੁਸੀਂ ਕਦਮ ਚੱਲ ਕੇ ਆਏ ਹੋ, ਸਾਡਾ ਇੱਥੇ ਤੁਸੀਂ ਮਾਣ ਇੱਜ਼ਤ ਕਰਨ ਆਏ ਹੋ, ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਆਖਰੀ ਪਿੰਡ ਹੈ ਇਹ, ਜੇ ਇੱਧਰਲੇ ਪਾਸੋਂ ਦੇਖੀਏ ਤਾਂ ਪਹਿਲਾ ਪਿੰਡ ਹੈ ਤਰਨਤਾਰਨ ਵਿਧਾਨ ਸਭਾ ਦਾ। ਤੇ ਜਿਸ ਤਰੀਕੇ ਦਾ ਤੁਸੀਂ ਹੁੰਗਾਰਾ ਦੇ ਰਹੇ ਹੋ, ਮੈਨੂੰ ਲੱਗਦਾ ਹੈ ਇਹਦੇ ਵਾਸਤੇ ਕੋਈ, ਉਹ ਕਹਿੰਦੇ ਆ ਕਿ ਪ੍ਰਮਾਣ ਨੂੰ ਪ੍ਰਤੱਖ ਦੀ ਜ਼ਰੂਰਤ ਨਹੀਂ ਹੁੰਦੀ। ਤੁਹਾਡਾ ਇੰਨੀ ਭਾਰੀ ਗਿਣਤੀ 'ਚ ਇੱਥੇ ਆਉਣਾ, ਇਹ ਸਾਡੇ ਲਈ ਬਹੁਤ ਉਤਸ਼ਾਹਵਰਧਕ ਹੈ, ਹੌਸਲਾ ਵਧਾਉਣ ਵਾਲਾ ਹੈ, ਕਿਉਂਕਿ ਆਪਾਂ ਕੋਈ ਧਰਮ ਦੀ ਰਾਜਨੀਤੀ ਨਹੀਂ ਕਰਦੇ। ਆਪਾਂ ਇਹ ਚਾਹੁੰਦੇ ਹਾਂ ਕਿ ਇਸ ਇਲਾਕੇ ਨੇ ਬੜਾ ਸੰਤਾਪ ਭੋਗਿਆ, ਬਹੁਤ ਕਾਲੀਆਂ ਰਾਤਾਂ, ਹਨੇਰੀਆਂ ਰਾਤਾਂ ਦੇਖੀਆਂ, ਬੜੇ ਝੱਖੜ ਝੁੱਲੇ ਆ ਇਸ ਇਲਾਕੇ ਤੇ। ਮਤਲਬ ਇਲਾਕੇ ਵਾਲੇ ਇਹੀ ਮੰਨਣ ਲੱਗ ਗਏ ਕਿ ਸ਼ਾਇਦ ਸਾਡੀ ਕਿਸਮਤ 'ਚ ਹੀ ਇਹ ਲਿਖਿਆ ਹੈ। 2-2, 3-3 ਵਜੇ ਦਰਵਾਜ਼ੇ ਬੰਦ ਹੋ ਜਾਂਦੇ ਸੀ। ਬੜਾ ਮਾਹੌਲ ਇਸ ਤਰ੍ਹਾਂ ਦਾ ਦੇਖਿਆ ਇਸ ਇਲਾਕੇ ਨੇ ਕਿ ਜਿਹਦੇ ਬਾਰੇ ਅਸੀਂ ਤਾਂ ਅਖਬਾਰਾਂ 'ਚ ਹੀ ਪੜ੍ਹਦੇ ਸੀ ਛੋਟੇ ਹੁੰਦੇ, ਪਰ ਹੁਣ ਆਪਾਂ ਨੂੰ ਇੱਕ ਮੌਕਾ ਮਿਲਿਆ ਕਿ ਆਪਾਂ ਆਪ ਚੁਣੀਏ ਆਪਣੇ ਬੰਦੇ, ਆਪਣੇ ਬੱਚਿਆਂ ਨੂੰ ਪੜ੍ਹਾਈਏ, ਕਾਲਜ ਬਣਾਈਏ, ਸਕੂਲ ਬਣਾਈਏ, ਬੱਚਿਆਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਈਏ। ਕੋਈ ਕਮੀ ਨਹੀਂ ਇਸ ਇਲਾਕੇ ਦੇ ਬੱਚਿਆਂ 'ਚ ਵੀ ਉਹ ਪੜ੍ਹਨ ਪੱਖੋਂ ਕਮਜ਼ੋਰ ਨੇ ਜਾਂ ਕੋਈ ਟੈਸਟ ਕਲੀਅਰ ਨਹੀਂ ਕਰ ਸਕਦੇ। ਪਰਮਾਤਮਾ ਨੇ ਕਿਸੇ ਨੂੰ ਵੀ ਪੱਖਪਾਤ ਨਾਲ ਨਹੀਂ ਭੇਜਿਆ ਇੱਥੇ ਕਿ ਛੋਟਾ ਦਿਮਾਗ ਲਾਤਾ ਜਾਂ ਕੋਈ, ਬਸ ਇਹ ਹੈ ਵੀ ਇੱਥੇ ਮਾਹੌਲ ਮਿਲ ਜੇ, ਟੀਚਰ ਵਧੀਆ ਮਿਲ ਜਾਣ। ਪਹਿਲੀ ਗੱਲ ਤਾਂ ਮੈਂ ਜਦੋਂ ਆਇਆ, ਤੁਸੀਂ ਮੈਨੂੰ ਜ਼ਿੰਮੇਵਾਰੀ ਦਿੱਤੀ 2022 ਚ, ਸਭ ਤੋਂ ਵੱਧ ਦਿੱਕਤ ਇਸ ਇਲਾਕੇ ਦੀ ਆਉਂਦੀ ਹੈ, ਕੋਈ ਮਾਸਟਰ ਆ ਕੇ ਰਾਜੀ ਨਹੀਂ, ਕੋਈ ਡਾਕਟਰ ਆ ਕੇ ਰਾਜੀ ਨਹੀਂ। ਜੇ ਆ ਜਾਂਦੇ ਆ, ਮਤਲਬ ਜੇ ਉਹਨਾਂ ਨੂੰ ਡਿਊਟੀ ਲਾ ਦਿੰਦੇ ਆ, ਬਦਲੀ ਕਰਾ ਜਾਂਦੇ ਨਾਲ। ਸੋ ਅਸੀਂ ਹੁਣ ਇਹਦੇ ਵਾਸਤੇ ਸਪੈਸ਼ਲ ਅਸੀਂ ਜਿਵੇਂ ਡਾਕਟਰਾਂ ਦੀ ਜਿਹੜੀ ਪੰਜਾਬ ਪੁਲਿਸ ਦੀ, ਇੱਕ ਮਿੰਟ ਜੀ, ਆਰਾਮ ਨਾਲ, ਆਰਾਮ ਆਰਾਮ।
ਹੁਣ ਅਸੀਂ ਕੀ ਹੈ, ਕਾਨੂੰਨ ਬਣਾਇਆ ਕਿ ਜਿਹੜੇ ਸਰਕਾਰੀ ਕਾਲਜਾਂ ਦੇ ਵਿੱਚ ਡਾਕਟਰੀ ਕਰਨਗੇ, ਜਿਹੜੀ ਬਹੁਤ ਸਸਤੀ ਹੈ ਡਾਕਟਰੀ ਪ੍ਰਾਈਵੇਟ ਨਾਲੋਂ, ਤੇ ਉਹਨਾਂ ਨਾਲ ਇੱਕ ਬੱਚਿਆਂ ਨਾਲ ਜਿਹੜੇ ਡਾਕਟਰੀ ਕਰਨਗੇ ਉਹਨਾਂ ਨਾਲ ਇੱਕ ਐਗਰੀਮੈਂਟ ਕੀਤਾ ਵੀ ਤੁਹਾਨੂੰ ਘੱਟੋ ਘੱਟ 2 ਸਾਲ ਬਾਰਡਰ ਦੇ ਏਰੀਏ ਦੇ ਹਸਪਤਾਲਾਂ 'ਚ ਲਾਉਣੇ ਪੈਣਗੇ। ਇਹ ਤੁਹਾਡੀ ਫੀਸ ਤਾਂ ਘਟਾਵਾਂਗੇ ਅਸੀਂ, ਤੁਹਾਡੀ MBBS ਕਰਾ ਦੀ। ਤੇ ਇੱਕ ਮਿੰਟ ਭਾਜੀ, ਇੱਧਰ ਗੱਲ ਕਰੋ, ਕਾਹਨੂੰ, ਕੋਈ ਗੱਲ ਨਹੀਂ, ਹੋ ਜਾਂਦਾ ਹੈ, ਕੋਈ ਨਹੀਂ। ਐਸੇ ਤਰ੍ਹਾਂ ਹੀ ਮਾਸਟਰਾਂ ਦਾ ਕਿ ਭਾਈ ਇੱਥੇ ਆ ਕੇ ਪੜ੍ਹਾਓ। ਪਹਿਲਾਂ ਸਕੂਲਾਂ 'ਚ ਮਾਸਟਰ ਆਉਂਦੇ ਸੀ ਤਾਂ ਉਸੇ ਪਿੰਡ 'ਚ ਹੀ ਕਿਸੇ ਦਾ ਕਮਰਾ ਲੈ ਕੇ ਜਾਂ ਕਿਸੇ ਦੇ ਘਰੇ ਰਹਿ ਜਾਂਦੇ ਸੀ। ਆਥਣੇ ਵੀ ਜਿਹੜੇ ਬੱਚੇ ਨੇ ਉਹ ਮਾਸਟਰ ਜੀ ਕੋਲ ਜਾ ਆਉਂਦੇ ਸੀ। ਹੁਣ ਮੈਨੂੰ ਇੱਥੇ ਸਰਪੰਚ ਸਾਹਿਬ ਮਿਲੇ ਨੇ, ਉਹਨਾਂ ਨੇ ਕਿਹਾ 10ਵੀਂ ਦਾ ਸਕੂਲ ਹੈ, 10ਵੀਂ ਦਾ ਸਕੂਲ ਹੈ, ਇਹਨੂੰ 12ਵੀਂ ਦਾ ਕਰਨਾ ਹੈ। ਦੇਖ ਲਓ ਤੁਸੀਂ, 70 ਸਾਲ ਹੋ ਗਏ, 75 ਸਾਲ ਹੋ ਗਏ ਸੰਵਿਧਾਨ ਬਣੇ ਨੂੰ, ਹਜੇ ਤੱਕ ਆਪਾਂ ਸਕੂਲ ਨਹੀਂ ਪੂਰੇ ਹੋਏ, ਸੀਵਰੇਜ ਨਹੀਂ ਪੂਰੇ ਹੋਏ, ਟੋਬੇ ਛੱਪੜ ਨਹੀਂ ਠੀਕ ਹੋਏ। ਇਦੋਂ ਪਹਿਲਾਂ ਜਿਹੜੇ ਆਉਂਦੇ ਰਹੇ, ਜਿੱਤ ਕੇ ਜਾਂਦੇ ਰਹੇ, ਆਪਦੇ ਟੱਬਰਾਂ ਨੂੰ ਪਾਲਦੇ ਰਹੇ, ਆਪਣੇ ਬਾਰੇ ਕਿਸੇ ਨੇ ਸੋਚਿਆ ਨਹੀਂ। ਆਪਣੇ ਬਾਰੇ ਦਾ ਮਤਲਬ ਮੈਂ ਵੀ ਤੁਹਾਡੇ ਚੋਂ ਹੀ ਹਾਂ। ਫਿਰ ਆਪਾਂ ਨੂੰ ਆਉਣਾ ਪਿਆ ਵੀ ਭਾਈ ਚਲੋ ਅਸੀਂ ਕਾਗਜ਼ ਭਰ ਦਿੰਨੇ ਆ, ਵੀ ਚਲ ਆਪ ਕਰਕੇ ਦੇਖ ਲੈਂਦੇ ਆ। ਜਦੋਂ ਕਾਗਜ਼ ਭਰਤੇ, ਤੁਸੀਂ ਵੋਟਾਂ ਪਾਤੀਆਂ, ਤਾਂ ਰਾਜ ਪ੍ਰਬੰਧ ਆਪਣੇ ਹੱਥ 'ਚ ਆ ਗਿਆ। ਹੁਣ ਉਹ ਗਾਲਾਂ ਕੱਢਦੇ ਫਿਰਦੇ ਆ ਸਾਨੂੰ, ਭਗਵੰਤ ਮਾਨ ਤਾਂ ਬਹੁਤ ਮਾੜਾ ਬੰਦਾ ਹੈ ਬਈ, ਇਹ ਤਾਂ ਬਰਬਾਦ ਕਰ ਦੂਗਾ ਫਲਾਣਾ। ਕੀ ਬਰਬਾਦ ਕਰ ਦੂਗਾ? ਅਸੀਂ ਸਕੂਲ ਬਣਾਈ ਜਾਂਦੇ ਹਾਂ, ਸਕੂਲਾਂ ਨਾਲ ਕੋਈ ਬਰਬਾਦ ਹੁੰਦਾ ਹੈ? ਹਸਪਤਾਲਾਂ ਨਾਲ ਕੋਈ ਬਰਬਾਦ ਹੁੰਦਾ ਹੈ ਕੋਈ ਸੂਬਾ? ਬਿਜਲੀ ਤੁਹਾਨੂੰ ਦਿਨੇ ਆਉਂਦੀ ਹੈ ਨਾ ਮੋਟਰਾਂ ਵਾਲੀ, ਪਹਿਲਾਂ ਰਾਤ ਨੂੰ ਸੱਪਾਂ ਦੀਆਂ ਸਿਰੀਆਂ ਮਿੱਧਦੇ ਫਿਰਦੇ ਸੀ, ਇਹਦੇ ਨਾਲ ਬਰਬਾਦ ਹੁੰਦਾ ਸੂਬਾ? ਬਿਜਲੀ ਦੇ ਬਿੱਲ 90% ਘਰਾਂ ਨੂੰ ਜ਼ੀਰੋ ਆਉਂਦੇ ਨੇ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? 56,856 ਨੌਕਰੀਆਂ ਦੇ ਚੁੱਕਿਆ ਹੁਣ ਤੱਕ, ਇਹਦੇ ਨਾਲ ਸੂਬਾ ਬਰਬਾਦ ਹੁੰਦਾ ਹੈ? ਬਰਬਾਦ ਤਾਂ ਇਹਨਾਂ ਨੇ ਕੀਤਾ ਪਹਿਲਾਂ ਚਿੱਟਾ ਵੰਡ ਵੰਡ ਕੇ, ਚਿੱਟੇ ਦੀਆਂ ਪੁੜੀਆਂ, ਚਿੱਟੇ ਦੇ ਟੀਕੇ ਵੰਡ ਕੇ। ਔਰ ਸ਼ਰਮ ਦੀ ਗੱਲ ਹੈ ਕਿ ਇਹਨਾਂ ਨੂੰ ਬੋਲਣ ਵੇਲੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ, ਉਹ ਸਾਨੂੰ ਸੁਣਨ ਵੇਲੇ ਆਈ ਜਾਂਦੀ ਰਹਿੰਦੀ ਹੈ। ਉਹ ਮੈਡਮ ਕਹਿੰਦੀ, ਹਰਸਿਮਰਤ ਕੌਰ, ਉਹ ਕਹਿੰਦੀ ਜਦੋਂ ਸਾਡਾ ਰਾਜ ਹੁੰਦਾ ਸੀ ਉਦੋਂ ਲੋਕਾਂ ਨੂੰ ਚਿੱਟੇ ਦਾ ਨਾਮ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਕਹਿੰਦੀ ਹੈ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ, ਮਜੀਠੀਆ ਪੁੜੀ, ਮਜੀਠੀਆ ਟੀਕਾ, ਉਦੋਂ ਆਹ ਕਹਿੰਦੇ ਹੁੰਦੇ ਸੀ। ਯਾਰ ਸ਼ਰਮ ਨਹੀਂ ਆਉਂਦੀ ਬੋਲਣ ਵੇਲੇ ਇਹਨਾਂ ਨੂੰ।
ਸੋ ਵੀਰੋ, ਇਹ ਆਪਦੇ ਘਰ ਭਰਦੇ ਰਹੇ। ਇਹਨਾਂ ਦਾ ਇੱਕੋ ਹੀ ਏਜੰਡਾ ਸੀ, ਮੇਰਾ ਮੁੰਡਾ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਖਤਮ। ਲੋਕ ਜਾਣ ਢੱਠੇ ਖੂਹ 'ਚ, ਲੋਕ ਜਿੱਥੇ ਮਰਜ਼ੀ ਜਾਣ, ਲੋਕਾਂ ਦੇ ਜਵਾਕ ਕਿਸਮਤਾਂ ਤੇ ਛੱਡਤੇ। ਦਿਹਾੜੀ ਵਾਲੇ ਦਾ ਮੁੰਡਾ ਦਿਹਾੜੀ ਕਰੂਗਾ, ਹਲਵਾਈ ਵਾਲੇ ਦਾ ਮੁੰਡਾ ਹਲਵਾਈ ਬਣੂਗਾ, ਬਸ ਇੱਥੇ ਹੀ ਛੱਡਤੇ। ਕਿਉਂ ਵੀ ਸਾਡੇ ਬੱਚੇ ਪੜ੍ਹ ਕੇ ਅਫਸਰ ਬਣ ਜਾਣ ਤਾਂ ਉਹ ਗਰੀਬੀਆਂ ਚੱਕ ਦੇਣਗੇ ਤੁਹਾਡੇ ਘਰਾਂ ਦੀਆਂ। ਇਹੋ ਜਿਹੇ ਬੰਦਿਆਂ ਨੂੰ ਜਿਤਾਓ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਹੋਣ। ਉਹ ਕੀ ਕਹਿੰਦੇ ਆ? ਕਹਿੰਦੇ ਕਿ ਭਗਵੰਤ ਮਾਨ ਗੈਂਗਸਟਰ ਪੈਦਾ ਕੀਤੇ ਆ ਭਗਵੰਤ ਮਾਨ ਨੇ। ਹੱਦ ਆ ਯਾਰ, ਟਿਕਟਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਕਿਹਨੇ ਦਿੱਤੀਆਂ ਨੇ? ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਕਿਹਨੇ ਦਿੱਤੀਆਂ ਨੇ? ਇਹਨਾਂ ਨੇ। ਸਾਰੇ ਤਾਂ ਇਹਨਾਂ ਨੇ ਪੈਦਾ ਕੀਤੇ ਨੇ। ਉਹ ਆਪ ਕਹਿੰਦੇ ਨੇ ਵੀ ਸਾਨੂੰ ਤਾਂ ਇਹਨਾਂ ਨੇ ਵੋਟਾਂ ਚੋਰੀ ਚੋਰੀ ਕਰਨ ਵਾਸਤੇ, ਲੋਕਾਂ ਨੂੰ ਡਰਾਉਣ ਧਮਕਾਉਣ ਵਾਸਤੇ ਬਣਾਇਆ ਸੀ। ਸਾਡੇ ਤੇ ਪਰਚੇ ਪੈ ਗਏ, ਸਾਨੂੰ ਬਾਹਰਲੇ ਮੁਲਕਾਂ 'ਚ ਭੱਜਣਾ ਪੈ ਗਿਆ ਜਾਂ ਫਿਰ ਜੇਲ੍ਹਾਂ 'ਚ ਜਾਣਾ ਪੈ ਗਿਆ। ਇਹ ਆਪ ਆ ਫਿਰਦੇ ਨੇ ਮੌਜਾਂ ਨਾਲ। ਵਰਤ ਗਏ, ਵਰਤ ਗਏ ਉਹਨਾਂ ਨੂੰ। ਆਪਣੇ ਮੁੰਡੇ ਨੇ, ਆਪਣੀ ਧੀਆਂ ਪੁੱਤ ਨੇ। ਮਾਂ ਗੈਂਗਸਟਰ ਥੋੜੀ ਜੰਮਦੀ ਐ, ਮਾਂ ਕੋਈ ਸਮਗਲਰ ਥੋੜੀ ਜੰਮਦੀ ਐ, ਮਾਂ ਤਾਂ ਪੁੱਤ ਜੰਮਦੀ ਐ ਯਾਰ। ਹੁਣ ਉਹਨੂੰ ਹਾਲਾਤ ਬਣਾ ਦਿੰਦੇ ਆ ਇਹੋ ਜਿਹੇ। ਆਪਾਂ ਹਾਲਾਤ ਹੀ ਨਾ ਇਹੋ ਜਿਹੇ ਬਣਾਈਏ, ਪੜ੍ਹਾ ਲਈਏ ਜਵਾਕਾਂ ਨੂੰ। ਵਿਹਲਾ ਮਨ ਸ਼ੈਤਾਨੀ ਦਾ ਘਰ। ਜਦੋਂ ਹੁਣ ਬੀਏ ਦੀਆਂ, ਐਮਏ ਦੀਆਂ ਡਿਗਰੀਆਂ ਕਰਕੇ, ਐਮਐਸਸੀ ਦੀਆਂ ਡਿਗਰੀਆਂ ਕਰਕੇ ਜਵਾਕ ਘਰੇ ਬੈਠਣਗੇ, ਉਹ ਫਿਰ ਕਿਤੇ ਨਾ ਕਿਤੇ ਇੱਧਰ ਉੱਧਰ ਭਟਕ ਜਾਂਦੇ ਆ। ਉਮਰ ਇਹੋ ਜਿਹੀ ਹੁੰਦੀ ਹੈ, ਭਟਕਾਉਣ ਵਾਲੇ ਜ਼ਿਆਦੇ ਨੇ, ਉਹ ਭਟਕਾ ਲੈਂਦੇ ਆ, ਬੁਰੀ ਸੰਗਤ 'ਚ ਪੈ ਜਾਂਦੇ ਬੱਚੇ। ਸੋ ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾ ਲਈਏ। ਸਾਨੂੰ ਲੰਡਨ ਕੈਲੀਫੋਰਨੀਆ ਬਣਾਉਣ ਦੀ ਲੋੜ ਨਹੀਂ। ਕੈਲੀਫੋਰਨੀਆ ਬਣਾ ਦਾਂਗੇ ਕਹਿੰਦੇ। ਤੁਸੀਂ ਐਂ ਕਰੋ, ਮੈਂ ਕਿਹਾ ਤੁਸੀਂ ਕੈਲੀਫੋਰਨੀਆ ਜਾ ਕੇ punjab ਹੀ ਬਣਾ ਦਿਓ, ਕੈਲੀਫੋਰਨੀਆ ਨੂੰ punjab ਛੇਤੀ ਬਣਾ ਦੇਣਗੇ। ਉਹ ਤੇ ਚਿੱਟਾ ਹੀ ਵੇਚਣਾ ਕੈਲੀਫੋਰਨੀਆ 'ਚ, ਉੱਥੇ ਵੇਚਣ ਲੱਗ ਜਾਣਗੇ, ਕੈਲੀਫੋਰਨੀਆ punjab ਬਣ ਜਾਊਗਾ। ਸੋ ਬੜਾ ਦੁੱਖ ਹੁੰਦਾ ਕਿ ਅਸੀਂ ਇਸ punjab ਨੂੰ, ਜਿਹੜਾ punjab ਛਿੰਝਾਂ ਵਾਸਤੇ ਜਾਣਿਆ ਜਾਂਦਾ ਸੀ, ਕੁਸ਼ਤੀਆਂ ਵਾਸਤੇ ਜਾਣਿਆ ਜਾਂਦਾ ਸੀ, ਪਹਿਲਵਾਨ ਸਾਡੇ, ਫੌਜ 'ਚ ਭਰਤੀ ਵਾਸਤੇ ਸਾਡਾ punjab ਜਾਣਿਆ ਜਾਂਦਾ ਸੀ, ਕਬੱਡੀਆਂ ਵਾਸਤੇ ਜਾਣਿਆ ਜਾਂਦਾ ਸੀ, ਸਰੂ ਵਰਗੇ ਜਵਾਨ ਸਾਡੇ, ਅੱਜ ਇਹਨਾਂ ਨੇ ਟੀਕੇ ਲਾ ਲਾ ਕੇ ਸਾਡੀਆਂ ਨਸਲਾਂ ਖਰਾਬ ਕਰਤੀਆਂ। ਅੱਜ ਸਾਡੇ ਬੱਚੇ ਫੌਜ 'ਚ ਭਰਤੀ ਹੋਣ ਦੇ ਕਾਬਿਲ ਨਹੀਂ ਰਹੇ, ਫਿਜ਼ੀਕਲ ਟੈਸਟ ਪਾਸ ਨਹੀਂ ਕਰ ਸਕਦੇ। ਆਹ ਹਾਲਾਤ ਬਣਾ ਤੇ ਸਾਡੇ ਨਾਲ। ਇਹ ਐ ਨਹੀਂ ਬਣੇ ਇੱਕ ਦਿਨ 'ਚ ਹੀ, ਇਹ ਦੋਨਾਂ ਨੇ ਰਲ ਰਲ ਕੇ ਬਣਾਏ ਨੇ। 5-5 ਸਾਲ ਦੀਆਂ ਵਾਰੀਆਂ ਲਾਈਆਂ ਇਹਨਾਂ ਨੇ, 5 ਸਾਲ ਤੂੰ, 5 ਸਾਲ ਮੈਂ। ਲੋਕ ਕਿੱਧਰ ਜਾਣਗੇ? ਲੋਕਾਂ ਕੋਲੇ ਕੋਈ ਰਾਹ ਨਹੀਂ ਸੀਗਾ। ਤੁਸੀਂ ਤਾਂ ਇੱਥੋਂ ਸਾਰੇ ਜਿਤਾ ਕੇ ਦੇਖਿਆ, ਕੋਈ ਗੱਲ ਬਣੀ ਨਹੀਂ।
ਪਰ ਹੁਣ ਆਪਣੀ ਸਰਕਾਰ ਹੈ, ਜਿਹੜੇ ਹਿਸਾਬ ਤੇ ਲੋਕਾਂ ਦਾ ਪਿਆਰ ਮਿਲ ਰਿਹਾ, ਗਾਹਾਂ ਵਾਲੀ ਸਰਕਾਰ ਵੀ ਆਪਣੀ ਹੈ। ਆਓ ਆਪਾਂ ਇਕੱਠੇ ਹੋ ਕੇ ਆਹ ਇਲਾਕੇ ਦੀਆਂ ਸੜਕਾਂ, ਆਹ ਇਲਾਕੇ ਦੇ ਸਕੂਲ, ਆਹ ਇਲਾਕੇ ਦੇ ਕਾਲਜ, ਯੂਨੀਵਰਸਿਟੀਆਂ ਇੱਥੇ ਬਣਾਈਏ, ਫੈਕਟਰੀਆਂ ਇੱਥੇ ਲਾਈਏ, ਸਾਡੇ ਬੱਚੇ ਤੜਕੀ ਜਾਇਆ ਕਰਨ। ਮੈਂ ਸਾਡੇ ਪੰਜਾਬ ਦੇ ਨੌਜਵਾਨਾਂ ਦੇ ਹੱਥਾਂ ਚੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ, ਟਿਫਨ। ਉਹ ਕੰਮ ਤੇ ਜਾਣ, ਆਥਣ ਨੂੰ ਕੰਮ ਤੋਂ ਘਰੇ ਆਣ। ਮਾਵਾਂ ਵੀ ਖੁਸ਼, ਪਰਿਵਾਰ ਵੀ ਖੁਸ਼। ਬਾਹਰਲੇ ਮੁਲਕਾਂ 'ਚ ਵੀ ਜਾ ਕੇ ਕੀ ਕਰੋਗੇ? ਹੁਣ ਉਹ ਕੱਢਣ ਲੱਗ ਗਏ ਉੱਥੋਂ। ਰੋਜ਼ ਖਬਰਾਂ ਆਉਂਦੀਆਂ ਨੇ ਜੀ, ਬਗਾਨੇ ਬਗਾਨੇ ਮੁਲਕ ਨੇ, ਉਹ ਕਹਿੰਦੇ ਸਾਡਾ ਕਾਨੂੰਨ ਹੈ, ਜਾਓ ਇੱਥੋਂ। ਕੀ ਕਰੋਗੇ? ਆਪਦੀ ਧਰਤੀ, ਗੁਰੂ ਸਾਹਿਬ ਦੀ ਧਰਤੀ, ਹਰ ਪਿੰਡ ਲਗਭਗ ਚਰਨ ਛੋਹ ਪ੍ਰਾਪਤ ਹੈ। ਇੰਨੀ ਵਧੀਆ ਧਰਤੀ ਹੈ ਨਹੀਂ ਕਿਤੇ। ਨਾ ਝਾੜ ਵਾਲੇ ਪਾਸਿਓਂ ਧਰਤੀ ਮੁੱਕਰਦੀ ਹੈ। ਆਹ ਗੁਰਦੁਆਰਾ ਸਾਹਿਬ ਹੈ, ਉਹ ਸਪੀਕਰ ਲੱਗੇ ਆ, ਨਿਸ਼ਾਨ ਸਾਹਿਬ ਲੱਗੇ, ਤੜਕੀ ਤੇ ਸ਼ਾਮ ਨੂੰ, ਸਵੇਰੇ ਅੰਮ੍ਰਿਤ ਵੇਲੇ, ਸ਼ਾਮ ਨੂੰ ਰਹਿਰਾਸ ਵੇਲੇ ਸਰਬੱਤ ਦੇ ਭਲੇ ਦੀ ਬਾਣੀ ਗੂੰਜਦੀ ਹੈ, ਲੱਖਾਂ ਸਪੀਕਰਾਂ ਚੋਂ ਗੂੰਜਦੀ ਹੈ। ਅਸੀਂ ਤਾਂ ਦੁਨੀਆ ਦਾ ਭਲਾ ਮੰਗਣ ਵਾਲੇ ਲੋਕ ਆ, ਸਾਡਾ ਹਾਲ ਇਹ ਕਿਉਂ ਹੋ ਗਿਆ? ਆ ਇੰਨਾ ਕਰਕੇ ਆ ਜ਼ਿਆਦਾ ਬੰਦੇ ਨਹੀਂ ਹੈਗੇ ਇਹ ਖਰਾਬ ਕਰਨ ਵਾਲੇ, 10-15 ਹੀ ਨੇ, ਪੰਜ ਸੱਤ ਉਧਰਲੇ ਨੇ, ਪੰਜ ਸੱਤ ਇੱਧਰਲੇ ਨੇ ਬਸ। ਹੈਂ, ਬਸ ਆ ਕਹਿਤਾ ਕਹਿਤਾ। ਹੁਣ ਇਹ ਜਨਤਾ ਦੀ ਆਵਾਜ਼ ਹੀ ਹੁੰਦੀ ਹੈ, ਜਾਂ ਰੱਬ ਕਿਹੜਾ ਆਪ ਆਉਂਦਾ ਹੁੰਦਾ, ਕਿਸੇ ਨਾ ਕਿਸੇ ਤੋਂ ਕਹਾਉਂਦਾ ਹੀ ਹੁੰਦਾ ਹੈ। ਇਹਨਾਂ ਨੇ ਆਪ ਹੀ ਅਰਦਾਸ ਕਰੀ ਸੀ ਕਿ ਜਿਨ੍ਹਾਂ ਨੇ ਚਿੱਟਾ ਵੇਚਿਆ ਉਹਨਾਂ ਦਾ ਕੱਖ ਨਾ ਰਹੇ। ਉਹ ਦੇਖ ਲਓ ਕੀ ਹੋ ਗਿਆ ਫਿਰ। ਹੈਂ, ਉਹ ਬੈਠੇ ਆ ਨਾਭੇ, ਉਹ ਬੈਠੇ ਆ, ਹੁਣ ਮੁਲਾਕਾਤ ਨੂੰ ਜਾਂਦੇ ਆ ਉੱਥੇ, ਸਰਾਣੇ ਮੰਗਦੇ ਆ ਨਾਲੇ ਉੱਥੇ। ਸਾਡੇ ਧੀਆਂ ਪੁੱਤਾਂ ਦੇ ਲਾਸ਼ਾਂ ਵਿਛਾ ਕੇ, ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾ ਕੇ, ਸਾਡੀਆਂ ਲੱਖਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ, ਤੇ ਤੁਸੀਂ ਉੱਥੇ ਕਹੋ ਜੀ ਮੈਨੂੰ ਤਾਂ ਤੇ ਸਪੈਸ਼ਲ ਰੱਖੋ। ਕੀ ਗੱਲ, ਜਮਰੌਦ ਦਾ ਕਿਲ੍ਹਾ ਜਿੱਤ ਕੇ ਆਏ ਹੋ? ਡਰੱਗ ਦੇ ਕੇਸਾਂ 'ਚ ਅੰਦਰ ਹੋ, ਵਿਕਟਰੀ ਦੇ ਸਾਈਨ ਬਣਾਉਣੇ ਹੋ ਤੁਸੀਂ। ਮੈਂ ਤਾਂ ਬੇਨਤੀ ਕਰ ਸਕਦਾ ਵੀਰੇ, ਬਾਕੀ ਤਾਂ ਤੁਸੀਂ ਕਰਨਾ ਕੰਮ। ਹਾਂ, ਇੰਨਾ ਕਾ ਮੈਂ ਬੇਨਤੀ ਕਰਨ ਮੈਂ ਡਰਦਾ ਨਹੀਂ, ਨਾ ਮੈਂ ਕਿਸੇ ਨਾਲ ਮਿਲਿਆ ਹੋਇਆ, ਨਾ ਮੈਂ ਕੋਈ ਕਮਿਸ਼ਨ ਖਾਣਾ ਹੈ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ ਹੈ, ਨਾ ਮੇਰਾ ਕੋਈ ਰੇਤੇ 'ਚ ਹਿੱਸਾ ਹੈ, ਨਾ ਮੇਰਾ ਢਾਬਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਹੈਗਾ, ਹਿੱਸਾ ਮੇਰਾ ਪੰਜਾਬ ਦੇ 3, 3.5 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈ, ਉਹ ਹਿੱਸਾ ਰੱਖੂੰਗਾ ਮੈਂ। ਜਿਹੜੇ ਹਜੇ ਵੀ ਸੋਚੀ ਬੈਠੇ ਐ ਵੀ 11 ਤਰੀਕ ਨੂੰ ਇੱਧਰ ਉੱਧਰ ਆਏ, ਇੱਧਰ ਹੀ ਆ ਜਾਓ। ਬੂੰਦ ਬੂੰਦ ਨਾਲ ਹੀ ਸਮੁੰਦਰ ਭਰਦਾ ਹੈ। ਬਾਬੇ ਨਾਨਕ ਵਾਲੀ ਤੱਕੜੀ ਸਮਝ ਸਮਝ ਵੋਟਾਂ ਪਾਈਆਂ ਓਏ ਇਹਨਾਂ ਨੂੰ, ਪਰ ਬਾਬੇ ਨਾਨਕ ਵਾਲੀ ਤੱਕੜੀ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਬਾਦਲ ਕੇ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲਦੀ ਹੈ।
ਜਦੋਂ ਤੁਹਾਨੂੰ ਯਾਦ ਹੀ ਹੈ ਫਿਰ ਹੋ ਕਿਉਂ ਜਾਏ? ਸੋ ਵੀਰੋ, ਇਹ ਚਿੱਟਾ ਵੀ ਕਹਿੰਦੇ ਮੇਰਾ, ਰੇਤਾ ਵੀ ਮੇਰਾ, ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਪੁੱਤ ਵੀ ਮੇਰੇ, ਭਤੀਜੇ ਵੀ ਮੇਰੇ, ਸਾਲੇ ਵੀ ਮੇਰੇ, ਜੀਜੇ ਵੀ ਮੇਰੇ। ਇੱਥੇ ਹੀ ਚੱਲਿਆ ਬਸ ਇਹਨਾਂ ਦਾ ਕੰਮ। ਉਹ ਦੂਜਾ ਪੰਜਾ, ਉਹ ਖੂਨੀ ਪੰਜਾ। ਉਹਦੇ ਹੱਥ ਜਿਹੜੇ ਨੇ, ਪੰਜੇ ਵਾਲਿਆਂ ਦੇ ਹੱਥ ਖੂਨ ਨਾਲ ਲਿਬੜੇ ਹੋਏ ਆ। ਸਾਡੇ ਗੁਰਧਾਮਾਂ ਤੇ ਟੈਂਕ ਚਲਾਉਂਦੇ ਰਹੇ ਆ। ਉਹ ਕਿਹੜੇ ਮੂੰਹ ਨਾਲ ਆਉਂਦੇ ਇੱਥੇ, ਮੈਨੂੰ ਸਮਝ ਨਹੀਂ ਆਉਂਦੀ। ਕਾਗਜ਼ ਭਰਨ ਵੇਲੇ ਇਹਨਾਂ ਦੇ ਹੱਥ ਕਿਉਂ ਨਹੀਂ ਕੰਬਦੇ ਯਾਰ, ਵੀ ਐ ਕਿਵੇਂ ਜਾਵਾਂਗੇ ਯਾਰ ਲੋਕਾਂ 'ਚ, ਕੀ ਕਹਾਂਗੇ? ਲੋਕ ਤਾਂ ਇਹਨਾਂ ਨੂੰ ਐਂ ਲੱਗਦਾ ਲੋਕਾਂ ਦੀ ਮੈਮਰੀ, ਲੋਕਾਂ ਦੀ ਯਾਦਦਾਸ਼ਤ ਬਹੁਤ ਘੱਟ ਹੈ, ਲੋਕ ਭੁੱਲ ਜਾਂਦੇ ਨੇ, ਫਿਰ ਫਿਰ ਵੋਟਾਂ ਪਾਉਂਦੇ ਨੇ, ਪਾਈਆਂ ਵੀ ਨੇ ਭਾਈ, ਤਾਂ ਕਰਕੇ ਚਾਂਭਲੇ ਹੋਏ ਨੇ। ਸੋ ਐਤਕੀ ਇਹੋ ਜਿਹਾ ਕੁਝ ਕਰੋ ਕਿ 11 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਨਿਬੜਿਆ ਪਿਆ ਹੋਵੇ ਕੰਮ, ਤੇ 14 ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਖੁਸ਼ੀਆਂ ਦੇ ਤਰਾਨੇ ਵੱਜਦੇ ਹੋਣ, ਇਹੋ ਜਿਹੇ ਵੇਲੇ ਤੱਕ ਲੋਕ ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹੋਣ, ਚਲੋ ਯਾਰ ਆਪਣਾ ਹੀ ਬੰਦਾ। ਤੀਜੇ ਨੰਬਰ ਤੇ ਬਟਨ ਆਪਣਾ, ਤੀਜੇ ਨੰਬਰ ਤੇ ਮਸ਼ੀਨ 'ਚ, ਪਹਿਲਾ, ਦੂਜਾ, ਤੀਜਾ, ਜਾਣ ਸਾਰ ਤੀਜਾ ਨੰਬਰ ਦਾ ਬਟਨ ਦੱਬੋਗੇ, ਇੱਕ ਚੀਜ਼ ਉਹ ਚੋਂ ਵੱਜੂਗੀ, ਇੱਕ ਘੰਟੀ ਜੀ, ਟੂੰ ਐ ਕਰਕੇ ਆਊਗੀ ਆਵਾਜ਼। ਉਹ ਮਸ਼ੀਨ ਦੀ ਆਵਾਜ਼ ਨਹੀਂ ਹੋਣੀ, ਉਹ ਕਾਂਗਰਸੀਆਂ ਤੇ ਅਕਾਲੀਆਂ ਦੀਆਂ ਚੀਕਾਂ ਹੋਣਗੀਆਂ। ਜਿੰਨੀਆਂ ਮਰਜ਼ੀ ਕਢਾ ਲਓ, ਇਹਨਾਂ ਨੇ ਆਪਣੀਆਂ ਬਹੁਤ ਕਢਾਈਆਂ 70 ਸਾਲ ਤੋਂ। ਹੁਣ ਥੋੜੀਆਂ ਜਿਹੀਆਂ ਤਾਂ ਇਹਨਾਂ ਨੂੰ ਵੀ ਬਣਦਾ ਆਪਾਂ ਵਾਪਸ ਦੇਈਏ ਚੀਕਾਂ, ਫਿਰ ਇਹਨਾਂ ਨੇ ਚੀਕਾਂ ਪੈਂਦੀਆਂ ਦੇਖਿਓ ਤੁਸੀਂ। ਉਹ ਮੇਰਾ ਕੰਮ ਹੈ ਫਿਰ ਅੱਗੇ ਗਾਹਾਂ ਪੋਸਟਰ ਕਿੱਥੇ ਲਾਉਣਾ ਹੈ, ਰੋਡ ਸ਼ੋਅ ਕਿੱਥੋਂ ਦੀ ਜਾਣਾ ਹੈ, ਏਜੰਟ ਕੌਣ ਬਣੂਗਾ ਆਪਣਾ ਉੱਥੇ ਪੋਲਿੰਗ ਵਾਲਾ, ਹੈਨਾ, ਇਹ ਕੰਮ ਤੁਸੀਂ ਕਰ ਲਓ। ਤਹਾਂ ਦੀ ਜਮਾ ਫਿਕਰ ਨਾ ਕਰੋ, ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਮੈਂ ਕਿਸੇ ਨੂੰ ਨਹੀਂ। ਇਹ ਹੁਣ ਇਹੋ ਜਿਹਾ ਕੁਝ ਕਰੀ ਜਾਂਦੇ, ਕੋਈ video ਬਣਾ ਲਈ, ਕੋਈ ਹੋਰ ਤਰੀਕਿਆਂ ਨਾਲ ਬਦਨਾਮ ਕਰੀ ਜਾਂਦਾ। 3.75 ਸਾਲ ਹੋ ਗਏ ਵੀਰੋ, 1 ਰੁਪਈਏ ਦਾ ਇਲਜ਼ਾਮ ਲੱਗਿਆ ਭਗਵੰਤ ਮਾਨ ਨੇ 1 ਰੁਪਈਆ ਖਾ ਲਿਆ ਹੋਵੇ? ਪੈਸੇ ਕਮਾਉਣ ਆਇਆ ਇੱਥੇ? ਜੇ ਪੈਸੇ ਕਮਾਉਣੇ ਹੁੰਦੇ, ਹੱਕ ਸੱਚ ਦੀ ਕਮਾਈ ਦੀ ਪ੍ਰਮਾਤਮਾ ਨੇ ਕਲਾ ਦਿੱਤੀ ਸੀ, ਉਹ ਚੋਂ ਹੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਹੁਣ ਇੱਧਰ ਆ ਗਿਆ। ਉੱਥੋਂ ਹੀ ਕਮਾਈ ਜਾਂਦੇ, ਬਥੇਰੇ ਪੈਸੇ ਮਿਲਦੇ ਸੀ ਬੰਬੇ ਦਿੱਲੀਆਂ ਤੋਂ। ਅੱਜ ਵੀ ਕਹੀ ਜਾਂਦੇ ਉਹ ਤਾਂ ਮੈਨੂੰ, ਕਹਿੰਦੇ ਕਿਉਂ ਫਿਰਦਾ ਰੂੜੀਆਂ ਤੇ, ਆ ਜਾ ਇੱਧਰ। ਮੈਂ ਕਿਹਾ ਨਹੀਂ, ਹੁਣ ਪ੍ਰਮਾਤਮਾ ਨੇ ਡਿਊਟੀ ਲਾਈ ਹੈ, ਹੁਣ ਤਾਂ ਲੋਕਾਂ ਨੂੰ ਰੂੜੀਆਂ ਤੋਂ ਚੱਕ ਕੇ ਇੱਧਰ ਲਿਆਉਂਗਾ। ਹੁਣ ਤਾਂ ਲੋਕਾਂ ਦੀ ਵਿੱਚ ਡਿਊਟੀ ਲਾਤੀ ਪ੍ਰਮਾਤਮਾ ਨੇ। ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜ੍ਹਾਵਾਂਗੇ, ਲੋਕਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ, ਬਜ਼ੁਰਗਾਂ ਦਾ ਇਲਾਜ ਕਰਾਵਾਂਗੇ। ਆਪਾਂ ਤਾਂ 50 52 ਸਾਲ ਦੀ ਉਮਰ 'ਚ ਲੱਡੂ ਵੰਡਣ ਲੱਗ ਗਏ ਜੇ ਮੌਤ ਹੋ ਜੇ। 50 52 ਸਾਲ ਦੀ ਉਮਰ 'ਚ ਉਮਰ ਮੰਨਣ ਲੱਗ ਗਏ ਆਪਾਂ ਉਹਨੂੰ ਵੀ ਚੱਲ ਬਹੁਤ ਹੈ, ਪੋਤੇ ਦਾ ਮੂੰਹ ਦੇਖ ਗਿਆ, ਬਹੁਤ ਹੈ ਹੁਣ ਤਾਂ। ਯਾਰ 50 52 ਸਾਲ ਤੇ ਹੀ ਆਪਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਦੇ।
ਕਿਉਂਕਿ ਇਲਾਜ ਵਾਸਤੇ ਪੈਸੇ ਹੈ ਨਹੀਂ ਤੇ ਚਿੰਤਾ ਚਿਖਾ ਸਮਾਨ, ਚਿੰਤਾ ਖਾ ਗਈ। ਦਵਾਈ ਨਹੀਂ ਕੰਮ ਕਰਦੀ ਕੋਈ, ਜਦੋਂ ਚਿੰਤਾ ਹੀ ਹੋਵੇ ਵੀ ਘਰ ਦਾ ਕੀ ਬਣੂਗਾ, ਘਰ ਅੱਖਾਂ ਸਾਹਮਣੇ ਉਜੜੀ ਜਾਂਦਾ। ਉਜਾੜਨ ਵਾਲੇ ਕੌਣ ਨੇ? ਆਹ ਨੇ, ਆ ਪੰਜਾਂ ਤੱਕੜੀਆਂ ਵਾਲੇ ਨੇ। ਇਹਨਾਂ ਇਹ ਵੀ ਆਉਣਗੇ, ਆਏ ਹੋਣੇ ਹਨਾ, ਕੋਈ ਨਹੀਂ ਚਾਹਿਆ ਉਹ ਦੇਖ ਆਇਓ ਇਹਨਾਂ ਨੂੰ ਵੀ ਹਨਾ, ਕਿਉਂਕਿ ਉਸ ਤੋਂ ਬਾਅਦ ਤਾਂ ਆਉਣੇ ਨਹੀਂ, 14 ਤਰੀਕ ਤੋਂ ਬਾਅਦ ਤਾਂ ਇਹ ਕਰ ਲਿਓ ਇਹਨਾਂ ਦੇ ਵੀ ਆਖਰੀ ਦਰਸ਼ਨ ਵੀ ਭਾਈ ਚੰਗਾ, ਬਹੁਤ ਵਧੀਆ, ਧੰਨਵਾਦ, ਜਾਓ ਹੁਣ, ਸ਼ਾਬਾਸ਼। ਕੱਢੋ ਇਹਨਾਂ ਨੂੰ ਆਪਣੇ ਆਪਣੇ ਇਲਾਕਿਆਂ ਚੋਂ। ਮਾਲਵੇ ਚੋਂ ਤਾਂ ਅਸੀਂ ਕੱਢ ਰੱਖੇ ਨੇ ਪਹਿਲਾਂ ਹੀ। ਮਾਲਵੇ ਚ ਤਾਂ ਉਹ ਵੱਡੇ ਬਾਦਲ ਤੋਂ ਲੈ ਕੇ ਛੋਟੇ ਬਾਦਲ ਤੋਂ ਲੈ ਕੇ ਭੂੰਦੜ, ਮਲੂਕੇ, ਭੱਠਲਾਂ, ਚੰਦੂ ਮਾਜਰੇ ਸਾਰੇ ਹੀ ਹਰਾਏ ਹੋਏ ਨੇ। ਉਹ ਨਹੀਂ ਜਾਂਦੇ, ਉਹ ਪਿੰਡਾਂ ਜਾਣ ਨਹੀਂ ਦਿੰਦੇ ਉੱਥੇ। ਸੋ ਇਸ ਕਰਕੇ ਤੁਹਾਨੂੰ ਕਹਿਣਾ ਆ, 3 ਨੰਬਰ ਵਾਲਾ ਬਟਨ ਹੈ, ਝਾੜੂ ਦਾ ਬਟਨ ਹੈ। ਮਾਵਾਂ ਭੈਣਾਂ ਖੜੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਆਪਣਾ ਚੋਣ ਨਿਸ਼ਾਨ ਕੀ ਹੈ। ਇਹ ਤਾਂ ਤੜਕੇ 5 ਵਜੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ ਵੀ ਝਾੜੂ ਕਿੱਥੇ ਜੇ ਪਿਆ। ਤੁਸੀਂ ਬਹੁਤਾ ਹੱਸੋ ਨਾ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਹੈ ਸਵੇਰੇ ਵੀ ਸ਼ਾਮ ਨੂੰ ਵੀ, ਸਵੇਰੇ ਵਿਹੜੇ ਦੀ, ਸ਼ਾਮ ਨੂੰ ਦਿਮਾਗ ਦੀ ਸਫਾਈ ਹੋਈ ਕਰਦਾ ਉਹ।